ਇਹ ਮੁੰਡੇ ਜਿਹੜੇ ਸੀਗੇ ਉਹ Video Viral ਕਰਕੇ ਤੇ ਵੀਡੀਓ ਇਹ ਕੁੱਟਮਾਰ ਦੀ ਵੀਡੀਓ ਜਿਹੜੀ।
ਵੀਡੀਓ ਕਾਹਦੀ ਜੀ? ਤੁਹਾਡੇ ਬੱਚੇ ਦੀ ਜਿਹੜੀ ਕੁੱਟਮਾਰ ਹੋਈ ਉਹਦੀ ਵੀਡੀਓ ਬਣਾ ਲਈ?
ਹਾਂਜੀ ਹਾਂਜੀ ਇਨ ਹਾਂਜੀ ਹਾਂਜੀ ਇਹਨਾਂ ਨੇ ਵੀਡੀਓ ਵੀ ਬਣਾਈ।
ਇਹਦੀ ਕੁੱਟਮਾਰ ਨਹੀਂ ਜੀ ਕੀਤੀ।
ਜੀ।
ਇਹਦੇ ਮੁੰਡੇ ਤੇ ਸਕੂਲ ਮੁੰਡਾ ਪੜ੍ਹਦਾ ਸਕੂਲ 'ਚ, ਉਹ ਵੀ ਪੜ੍ਹਦੇ, ਆਪਸ ਵਿੱਚ ਲੜੇ ਆ।
ਤਾਂ ਮੇਰੇ ਬੇਟੇ ਨੂੰ WhatsApp ਕਾਲ ਦੇ ਉੱਤੇ ਇਹ ਫੋਨ ਕਰਦੇ ਰਹੇ
ਹੂੰ ਹੂੰ
ਕਿ ਜੇ ਤੂੰ ਇੱਕ ਪਿਓ ਦਾ ਤਾਂ ਆ ਇੱਧਰ ਸਾਹਮਣੇ।
ਹੂੰ
ਹੂੰ ਹੂੰ
ਫਿਰ ਇਹਦੇ ਮੁੰਡੇ ਨੇ ਹੋਰ ਕਿਸੇ ਨਾਲ ਮੁੰਡੇ ਨਾਲ ਰਲ ਕੇ ਇੱਕ ਗੁਰੂ ਸਰ ਦਾ ਮੁੰਡਾ, ਉਹਦੀਆਂ ਦੋਵੇਂ ਬਾਹਾਂ ਵੱਢਤੀਆਂ।
ਜੀ।
ਜਦੋਂ ਮੈਡਮ ਬਲਜੀਤ ਕੌਰ ਕੋਲੇ, ਐਮ ਐਲ ਏ ਕੋਲੇ ਗਏ ਕਿ ਇਹਨਾਂ ਦਾ ਕੁਛ ਰਾਜੀਨਾਮਾ ਕਰਾ ਦਈਏ ਜਾਂ ਕੁਛ, ਤਾਂ ਉੱਥੇ ਮੁੰਡਾ ਜਿਹੜਾ ਇਹਨਾਂ ਦਾ ਪੀਏ ਹੈ ਅਰਸ਼, ਉਹ ਸਿੱਧਾ ਹੀ ਸਾਨੂੰ ਬੋਲਿਆ ਮੈਡਮ ਤੋਂ ਪਹਿਲਾਂ ਹੀ ਕਿ ਪਰਚਾ ਮੈਂ ਦਰਜ ਕਰਾਇਆ।
ਹੂੰ ਹੂੰ ਹੂੰ
ਅਤੇ ਉਹ ਜਿਹੜਾ ਅਰਸ਼ ਹੈ, ਉਹ ਜਿਹੜੇ ਬੰਦੇ ਹੈ ਉਹ ਉਹਦੇ ਇਨਫਲੂਐਂਸ ਹੇਠ ਹੈ ਅਤੇ ਅਰਸ਼ ਉਹਨਾਂ ਦੀ ਗੱਲ ਹੀ ਸੁਣਦਾ।
ਹੂੰ
ਮੈਂ ਜਦੋਂ ਗਿਆ ਤਾਂ ਮੈਨੂੰ ਮੈਡਮ ਧਮਕਾਉਣ ਲੱਗੇ ਕਿ ਤੇਰਾ ਵੀ ਇਹਦੇ ਵਿੱਚ ਨਾਮ ਦਰਜ ਕਰ ਦਿਆਂਗੇ।
ਹੂੰ ਹੂੰ
ਉਧਰਲੇ ਪਾਸੇ ਲੈ ਗਏ, ਉੱਥੇ ਅੰਗਰੇਜ਼ ਸਿੰਘ ਏ ਐਸ I ਹੈ, ਇੱਕ ਜਰਨੈਲ ਸਿੰਘ, ਸੁਖਦੀਪ ਸਿੰਘ ਅਤੇ ਹੈਪੀ, ਇਹਦਾ ਨਾਂ ਇੰਦਰਜੀਤ ਹੈ, ਸਰਾਵਾਂ ਤੋਂ ਹੈ।
ਹੂੰ
ਇਹ ਇਹਨਾਂ ਨੇ ਮੈਨੂੰ ਉੱਥੇ ਮਤਲਬ ਥੱਪੜ ਥੁੱਪੜ ਮਾਰੇ।
ਨਹੀਂ ਜੀ, ਥੱਪੜ ਹੀ ਕਾਹਨੂੰ ਮਾਰਾਂਗੇ ਇਹਨਾਂ ਨੂੰ?
ਜੀ।
ਇਹ ਦੋ ਦਿਨ ਦਾ ਸਾਡੇ ਤੋਂ ਟਾਈਮ ਲੈ ਕੇ ਗਿਆ, ਮੋਹਤਵਾਰ ਬੰਦੇ ਨਾਲ ਸੀ, ਉਹ ਜ਼ਿੰਮੇਵਾਰੀ ਤੇ ਸਾਡੇ ਤੋਂ ਲੈ ਕੇ ਗਏ।
ਜੀ।
ਉੱਥੇ ਮਤਲਬ ਕਿ ਥਾਣੇ ਲੈ ਕੇ ਨਹੀਂ ਆਏ, ਮੈਨੂੰ ਡੀ ਐਸ ਪੀ ਦਫ਼ਤਰ ਲਾਤਾ, ਮੈਡਮ ਨੂੰ ਕਿਤੇ ਅਣਦੱਸੀ ਥਾਂ 'ਤੇ ਲੈ ਗਏ।
ਹੂੰ। ਦੋਸਤੋ, ਮੈਂ Sukhnaib Singh Sidhu ਅੱਜ ਇੱਕ ਹੋਰ ਅਹਿਮ ਮਸਲੇ ਦੇ ਨਾਲ ਸ਼ਾਮਲ ਹਾਂ। ਮੇਰੇ ਨਾਲ ਸ਼ਾਮਲ ਨੇ ਸਿੰਦਰਪਾਲ ਸਿੰਘ ਜੀ, ਇਹ ਇੱਕ ਬੈਂਕ ਦੇ ਵਿੱਚ ਮੈਨੇਜਰ ਨੇ। ਬੀਤੇ ਦਿਨਾਂ ਦੇ ਵਿੱਚ ਬੱਚਿਆਂ ਦੀ ਕੁੱਟਮਾਰ ਹੁੰਦੀ ਹੈ ਤੇ ਫਿਰ ਜਿਹੜੀ ਕਹਾਣੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਲੜਾਈ ਬੱਚਿਆਂ ਦੀ ਤੇ ਬੇਇੱਜ਼ਤੀ ਮਾਪਿਆਂ ਦੀ, ਕੀ ਘਟਨਾਕ੍ਰਮ ਵਾਪਰਦਾ ਹੈ, ਕਿਹਦਾ ਕਿਹਦਾ ਰੋਲ ਹੈ, ਉਹ ਗੱਲ ਜਾਣਨ ਦੇ ਵਾਸਤੇ ਜਾਂ ਤੁਹਾਨੂੰ ਦੱਸਣ ਦੇ ਵਾਸਤੇ ਅੱਜ ਅਸੀਂ ਜੁੜੇ ਹਾਂ ਤੇ ਮੇਰੇ ਨਾਲ ਸ਼ਾਮਲ ਨੇ ਮੈਨੇਜਰ ਸਿੰਦਰਪਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਨੇਜਰ ਸਾਹਿਬ, ਤੁਸੀਂ ਕਿੱਥੇ ਪੋਸਟਡ ਹੋ?
ਮੈਂ ਅਬੋਹਰ ਪੋਸਟਡ ਹਾਂ, ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮੈਨੇਜਰ ਹਾਂ।
ਜੀ। ਤੇ ਇਹ ਜਿਹੜੇ ਘਟਨਾਕ੍ਰਮ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਕਿੱਥੋਂ ਦਾ ਹੈ?
ਇਹ ਮਲੋਟ ਦਾ ਜੀ। ਬੱਚੇ ਜੀ ਟੀ ਬੀ ਸਕੂਲ ਦੇ ਵਿੱਚ ਪੜ੍ਹਦੇ ਸੀ, ਮੇਰਾ ਬੇਟਾ ਵੀ ਉੱਥੇ ਹੀ ਪੜ੍ਹਦਾ, ਪਲੱਸ ਟੂ ਕਰ ਰਿਹਾ ਅਤੇ ਰੀਸੈਂਟਲੀ ਪਾਸ ਆਊਟ ਹੋਇਆ ਪਲੱਸ ਟੂ ਦਾ।
ਜੀ। ਹੂੰ
ਅਤੇ ਇਹ ਕੋਈ ਬੱਚਿਆਂ ਦੀ ਸਕੂਲ ਦੇ ਵਿੱਚ ਆਪਸ ਦੇ ਵਿੱਚ ਕੁਛ ਰੰਜਿਸ਼ਬਾਜੀ ਹੋਈ ਥੋੜ੍ਹੀ ਬਹੁਤੀ ਕੋਈ।
ਜਵਾਕਾਂ ਦਾ ਹੋ ਹੀ ਜਾਂਦਾ ਆਮ। ਹੂੰ ਹੂੰ
ਹਾਂਜੀ ਹਾਂਜੀ। ਅਤੇ ਕੀ ਹੋਇਆ ਕਿ ਇੱਕ ਤਿੰਨ ਦੋ ਹਜ਼ਾਰ ਚੌਵੀ ਨੂੰ ਅੱਠ ਦਸ ਮੁੰਡੇ ਰਲ ਕੇ ਆਉਂਦੇ ਆ। ਮੇਰਾ ਬੇਟਾ ਇੱਕ ਸਕੂਲ ਦੇ ਨੇੜੇ ਦੀ ਇੱਕ ਪਾਰਕਿੰਗ ਸੀ, ਉੱਥੇ ਖੜ੍ਹਾ ਹੋਇਆ ਸੀ। ਇਹ ਮੁੰਡੇ ਆ ਕੇ ਅਤੇ ਉਹਨਾਂ ਨੇ ਇਹਨੂੰ ਕਾਫੀ ਕੁੱਟਿਆ ਮਾਰਿਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਜਿਹੜਾ ਕਹਾਣੀ ਖਤਮ ਹੋ ਗਈ, ਬੱਚੇ ਨੇ ਥਾਣੇ ਦੇ ਵਿੱਚ ਇੱਕ ਪਰਚੀ ਵੀ ਦਿੱਤੀ ਵੀ ਚਲੋ ਕਹਾਣੀ ਨਿਪਟ ਗਈ, ਇਹਨਾਂ ਬੱਚਿਆਂ ਨੇ ਕੁੱਟਿਆ ਹੈਗਾ।
ਕਾਰਵਾਈ ਹੋ ਗਈ ਉਹਦੇ ਤੇ ਕੋਈ ਨਹੀਂ ਹੋਈ ਪੁਲਿਸ ਦੀ?
ਤੇ ਉਸ ਨਹੀਂ, ਹਜੇ ਤਾਈਂ ਕੋਈ ਕਾਰਵਾਈ ਨਹੀਂ ਹੋਈ।
ਮਤਲਬ ਇੱਕ ਮਾਰਚ ਦੀ ਗੱਲ ਹੈ ਇਹ।
ਹਾਂਜੀ ਹਾਂਜੀ, ਉਹ ਬੇਟੇ ਨੇ ਦਿੱਤੀ ਹੋਈ ਅਤੇ ਉਹਦੀ ਕਿਸੇ ਨੇ ਆਰ ਟੀ ਆਈ ਵੀ ਪਾਈ ਸੀ ਸ਼ਾਇਦ, ਅਤੇ ਉਹਦੇ 'ਚ ਵੀ ਉਹਨਾਂ ਨੇ ਲਿਖਿਆ ਵੀ ਇਹ ਪੜਤਾਲ ਅਧੀਨ ਹੈ ਅਜੇ।
ਹੂੰ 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 ਉਹ ਪੜਤਾਲ ਚੱਲ ਰਹੀ ਹੈ।
ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਬੱਚੇ ਪੇਪਰ ਸ਼ੁਰੂ ਹੋ ਗਏ ਅਤੇ ਇਹ ਮੁੰਡੇ ਜਿਹੜੇ ਸੀਗੇ ਉਹ Video Viral ਕਰਕੇ ਅਤੇ ਵੀਡੀਓ ਇਹ ਕੁੱਟਮਾਰ ਦੀ ਵੀਡੀਓ ਜਿਹੜੀ।
ਵੀਡੀਓ ਕਾਹਦੀ ਜੀ? ਤੁਹਾਡੇ ਬੱਚੇ ਦੀ ਜਿਹੜੀ ਕੁੱਟਮਾਰ ਹੋਈ ਉਹਦੀ ਵੀਡੀਓ ਬਣਾ ਲਈ?
ਹਾਂਜੀ ਹਾਂਜੀ ਇਨ ਹਾਂਜੀ ਹਾਂਜੀ ਇਹਨਾਂ ਨੇ ਵੀਡੀਓ ਵੀ ਬਣਾਈ ਅਤੇ ਉਹਦੇ ਉਸ ਵੀਡੀਓ ਦੇ ਵਿੱਚ ਇਹਨਾਂ ਨੇ ਬੱਚੇ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਕੀ ਹੋਇਆ ਵੀ ਚਲੋ ਬੱਚੇ ਨੇ ਭੁੱਲ ਗਿਆ ਜਾਂ ਮਤਲਬ ਕਿ ਡਿਲੇ ਹੋ ਗਿਆ। ਤਾਂ ਇਹ ਕੀ ਹੋਇਆ, ਬਾਈ ਤਿੰਨ ਨੂੰ ਲਾਸਟ ਪੇਪਰ ਸੀ, ਤਾਂ ਮੇਰੇ ਬੇਟੇ ਨੂੰ WhatsApp ਕਾਲ ਦੇ ਉੱਤੇ ਇਹ ਫੋਨ ਕਰਦੇ ਰਹੇ
ਹੂੰ ਹੂੰ
ਕਿ ਜੇ ਤੂੰ ਇੱਕ ਪਿਓ ਦਾ ਤਾਂ ਆ ਇੱਧਰ ਸਾਹਮਣੇ।
ਹੂੰ
ਤਾਂ ਉਹ ਕੀ ਹੋਇਆ ਵੀ ਇਹ ਅੱਠ ਮਤਲਬ ਪੰਦਰਾਂ ਵੀਹ ਮੁੰਡੇ ਲੈ ਕੇ ਅਤੇ ਉਹਨਾਂ ਨੂੰ ਮਾਰਨ ਆ ਗਏ ਅਤੇ ਕੁਛ।
ਤੁਹਾਡੇ ਬੇ ਤੁਹਾਡੇ ਬੇਟੇ ਨੂੰ?
ਹਾਂਜੀ ਹਾਂਜੀ ਹਾਂਜੀ।
ਉਹ ਇਕੱਲਾ ਸੀ?
ਨਹੀਂ, ਉਹ ਉਹ ਵੀ ਯਾਰ ਦੋਸਤ ਸੀ, ਕਿਸੇ ਕਾਰ ਦੇ ਵਿੱਚ ਜਾ ਰਹੇ ਸੀ।
ਉਹਦੇ ਨਾਲ ਵੀ ਸੀਗੇ?
ਅਤੇ ਮੈਂ ਤਾਂ ਮੇਰੇ ਬੇਟੇ ਨੂੰ ਭੇਜਣਾ ਸੀਗਾ, ਮੇਰੇ ਸਾਲੇ ਦੇ ਘਰੇ ਪਾਠ ਦਾ ਕੋਈ ਸੀਗਾ ਅਤੇ ਉਹਨੇ ਤਾਂ ਉੱਧਰ ਜਾਣਾ ਸੀ।
ਹੂੰ ਹੂੰ
ਮੈਂ ਉਹਨੂੰ ਕਿਹਾ ਸੀ ਵੀ ਤੂੰ ਪੇਪਰ ਤੋਂ ਬਾਅਦ ਉੱਧਰ ਜਾਈਂ, ਅਤੇ ਪਰ ਇੱਧਰ ਇਹਨਾਂ ਦੇ ਮੁੰਡੇ ਨੂੰ ਪੈ ਗਏ ਅਤੇ ਉੱਧਰ ਇਹਨਾਂ ਦੇ ਸੱਟਾਂ ਵੱਜੀਆਂ ਦੂਸਰੇ ਪਾਰਟੀ ਦੇ, ਅਤੇ ਮੁੰਡੇ ਉਦੋਂ ਤੋਂ ਫਰਾਰ ਹੈ।
ਜੀ। ਤੁਹਾਡੇ ਬੱਚੇ ਨੇ ਸੱਟਾਂ ਮਾਰੀਆਂ ਦੂਜੀ ਧਿਰ ਦੇ?
ਹਾਂਜੀ, ਇਹ ਮੁੰਡੇ ਇਕੱਠੇ ਹੀ ਸੀ ਹੁਣ ਇਹ ਉਹ ਪਰਚਾ ਜੋ ਜਿਹੜਾ।
ਮਤਲਬ ਉਹ ਜਿਹੜੇ ਜਿਹੜੇ ਤੁਹਾਡੇ ਬੱਚੇ ਦੀ ਧਿਰ ਸੀ, ਜਿਹਨੇ ਜਿਹਨੇ ਇੱਕ ਜਾਂ ਦੋ।
ਹਾਂਜੀ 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 ਹਾਂਜੀ।
ਹੂੰ
ਅਤੇ ਉਹਦੇ 'ਚ ਇੱਕ ਮੁੰਡਾ ਜਿਹੜਾ ਇਹਨਾਂ ਦੀ ਧਿਰ ਦਾ ਸੀਗਾ, ਉਹਦੇ ਵੀ ਸੱਟਾਂ ਵੱਜੀਆਂ ਸੀ, ਇਹ ਮੈਡੀਕਲ ਕਾਲਜ ਦੇ ਵਿੱਚ ਰੈਫਰ ਹੋਏ ਸੀ।
ਹੂੰ ਹੂੰ ਹੂੰ
ਉੱਥੇ ਇਹਨਾਂ ਦੂਜੀ ਪਾਰਟੀ ਨੇ ਉਹਨਾਂ ਨੂੰ ਪਤਾ ਨਹੀਂ ਪੈਸੇ ਦਿੱਤੇ ਜਾਂ ਧਮਕਾਇਆ, ਕੁਛ ਕੀਤਾ, ਉਹ ਮੁੰਡੇ ਨਾਲ ਬਾਹਰੋਂ ਬਾਹਰ ਰਾਜੀਨਾਮਾ ਕਰਕੇ ਵਨ ਸਾਈਡਡ ਪਰਚਾ ਦਰਜ ਕਰਵਾਤਾ ਇਹਨਾਂ ਨੇ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਜਦੋਂ ਮੈਡਮ ਬਲਜੀਤ ਕੌਰ ਕੋਲੇ, ਐਮ ਐਲ ਏ ਕੋਲੇ ਗਏ, ਹਾਂਜੀ ਹਾਂਜੀ, ਕਿ ਇਹਨਾਂ ਦਾ ਕੁਛ ਰਾਜੀਨਾਮਾ ਕਰਾ ਦਈਏ ਜਾਂ ਕੁਛ ਹੈ, ਤਾਂ ਉੱਥੇ ਮੁੰਡਾ ਜਿਹੜਾ ਇਹਨਾਂ ਦਾ ਪੀ ਏ ਹੈ ਅਰਸ਼, ਉਹ ਸਿੱਧਾ ਹੀ ਸਾਨੂੰ ਬੋਲਿਆ ਮੈਡਮ ਤੋਂ ਪਹਿਲਾਂ ਹੀ ਕਿ ਪਰਚਾ ਮੈਂ ਦਰਜ ਕਰਾਇਆ।
ਮੰਤਰੀ ਨੇ ਉਹ। ਹੂੰ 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 ਅੱਛਾ।
ਹਾਂਜੀ। ਅਤੇ ਅਸੀਂ ਤਾਂ ਗਏ ਸੀ ਵੀ ਚਲੋ ਸਾਨੂੰ ਕੋਈ ਨਿਆਂ ਮਿਲੂਗਾ ਜਾਂ ਮਤਲਬ ਕਿ ਕੋਈ ਬੱਚਿਆਂ ਦਾ ਰਾਜੀਨਾਮਾ ਕਰਾ ਦੇਣਗੇ, ਕੋਈ ਅਠਾਰਾਂ ਉੱਨੀ ਸਾਲ ਦੇ ਬੱਚੇ ਆ, ਉਹਨਾਂ ਦੀ ਲਾਈਫ ਦਾ ਸਵਾਲ ਹੈ।
ਹੂੰ ਹੂੰ
ਅਤੇ ਅਸੀਂ ਉਹਨਾਂ ਨੂੰ ਮਤਲਬ ਕਿ ਰਿਕੁਐਸਟ ਵੀ ਕੀਤੀ ਕਿ ਤੁਸੀਂ ਕਰੋ, ਪਰ ਮੈਡਮ ਨੇ ਤਾਂ ਕੁਛ ਨਹੀਂ ਬੋਲਿਆ। ਅਤੇ ਉਹ ਜਿਹੜਾ ਅਰਸ਼ ਹੈ, ਉਹ ਜਿਹੜੇ ਬੰਦੇ ਹੈ ਉਹ ਉਹਦੇ ਇਨਫਲੂਐਂਸ ਹੇਠ ਹੈ ਅਤੇ ਅਰਸ਼ ਉਹਨਾਂ ਦੀ ਗੱਲ ਹੀ ਸੁਣਦਾ।
ਹੂੰ ਹੂੰ ਦੂਜੀ ਧਿਰ ਹੈ ਜਿਹੜੀ। ਹੂੰ
ਹਾਂਜੀ ਹਾਂਜੀ। ਹਾਲਾਂਕਿ ਐਮ ਐਲ ਏ ਜਿਹੜੀ ਐਸ ਸੀ ਦੀ ਹੈਗੀ ਹੈ, ਅਤੇ ਉਹ ਜਿਹੜਾ ਮਤਲਬ ਕਿ ਕਾਰਵਾਈ ਹੈ ਉਹ ਜਨਰਲ ਐਮ ਐਲ ਏ ਬਣ ਕੇ ਹੀ ਕਰ ਰਿਹਾ, ਸਾਡੀ ਕੋਈ ਸੁਣ ਨਹੀਂ ਰਿਹਾ।
ਹੂੰ ਹੂੰ
ਅਤੇ ਹਾਲਾਂਕਿ ਪਰਚਾ ਤਾਂ ਉਹ ਵੀ ਦਰਜ ਹੋਣਾ ਚਾਹੀਦਾ ਸੀਗਾ, ਜੇ ਇਹ ਇਹਦੇ ਸੱਟਾਂ ਵੱਜੀਆਂ ਦੂਸਰੇ ਧਿਰ ਦੇ ਤਾਂ ਉਹਨਾਂ ਨੇ ਪਰਚਾ ਦਰਜ ਕਰਾਇਆ।
ਮਤਲਬ ਜਿਹੜਾ ਪਹਿਲਾ ਪਰਚਾ ਸੀ ਤੁਹਾਡੇ ਬੱਚੇ ਦੇ ਸੱਟ ਮਾਰ ਕੁੱਟਮਾਰ ਹੋਈ, ਉਹ ਦਰਜ ਨਹੀਂ ਹੋਇਆ, ਉਹਦੀ ਕੋਈ ਕੰਪਲੇਂਟ ਨਹੀਂ।
ਹਾਂਜੀ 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 ਉਹਦੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਜਿਹੜਾ ਦੂਜਾ ਹੋਇਆ ਉਹਦੇ 'ਚ ਤੁਸੀਂ ਕਹਿੰਦੇ ਹੋ ਕ੍ਰਾਸ ਹੋਣਾ ਚਾਹੀਦਾ ਸੀ।
ਹਾਂਜੀ, ਉਹਦੇ 'ਚ ਕ੍ਰੋਸ ਤਾਂ ਬਣ ਜਾਂਦਾ, ਪਰ ਇਹਨਾਂ ਨੇ ਉੱਥੇ ਬਾਹਰੋਂ ਬਾਹਰੋਂ ਬੱਚੇ ਨਾਲ ਰਾਜ਼ੀਨਾਮਾ ਕਰ ਲਿਆ।
ਹੂੰ
ਸੱਟਾਂ ਉਹਦੇ ਵੀ ਉਨੀਆਂ ਹੀ ਲੱਗੀਆਂ ਸੀ ਜਿਹੜੇ ਇਹਨਾਂ ਦੇ ਵਾਹਿਗੁਰੂ ਪਾਲ ਮੁੰਡਾ ਉਹਦੇ ਜਿੰਨੀਆਂ ਸੱਟਾਂ ਲੱਗੀਆਂ ਸੀ, ਪਰ ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਦੇ ਉੱਤੇ ਪਰਚਾ ਬਣਾ ਕੇ ਅਤੇ ਫੜੋ ਫੜੀ ਜਾਰੀ ਕਰਤੀ।
ਹੂੰ ਹੂੰ
ਇਹ ਕਾਫੀ ਦੇਰ ਚੱਲਦਾ ਰਿਹਾ। ਆ ਹੁਣ ਕੁਛ ਦਿਨ ਪਹਿਲਾਂ ਚੌਦਾਂ ਤਰੀਕ ਨੂੰ ਮੈਡਮ ਨੇ, ਐਸ ਐਚ ਓ ਨੇ ਮੈਨੂੰ ਬੁਲਾਇਆ ਕਿ ਤੁਸੀਂ ਆਓ, ਗੱਲਬਾਤ ਕਰਨੀ ਹੈ।
ਹੂੰ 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 ਹੂੰ
ਮੈਂ ਗਿਆ। ਮੈਂ ਜਦੋਂ ਗਿਆ ਤਾਂ ਮੈਨੂੰ ਮੈਡਮ ਧਮਕਾਉਣ ਲੱਗੇ ਕਿ ਤੇਰਾ ਵੀ ਇਹਦੇ ਵਿੱਚ ਨਾਮ ਦਰਜ ਕਰ ਦਿਆਂਗੇ, ਤੇਰੀ ਵੀ ਅਰੈਸਟ ਪਾ ਕੇ ਅਤੇ ਤੈਨੂੰ ਵੀ ਇਹਦਾ ਪਾਰਟ ਬਣਾਵਾਂਗੇ, ਨਹੀਂ ਤਾਂ ਮੁੰਡੇ ਨੂੰ ਪੇਸ਼ ਕਰੋ।
ਹੂੰ ਹੂੰ ਹੂੰ
ਮੈਂ ਕਿਹਾ ਜੀ ਜਦ ਸਾਡੇ ਬੱਚੇ ਸੰਪਰਕ 'ਚ ਆਉਣਗੇ ਤਾਂ ਅਸੀਂ ਪੇਸ਼ ਕਰਾਵਾਂਗੇ ਜੀ, ਅਸੀਂ ਕਾਨੂੰਨ ਦੀ ਮਦਦ ਕਰਾਂਗੇ।
ਹੂੰ ਬੱਚੇ ਕਿੱਥੇ ਗਏ ਹੋਏ ਨੇ ਜਾਂ ਭੇਜੇ ਹੋਏ ਆ ਤੁਸੀਂ?
ਬੱਚੇ ਬੱਚੇ ਤਾਂ ਭੱਜ ਗਏ ਜੀ, ਪਤਾ ਨਹੀਂ ਕਿੱਥੇ।
ਨਹੀਂ, ਇਹ ਤਾਂ ਤੁਹਾਨੂੰ ਪਤਾ ਤਾਂ ਹੋਊਗਾ ਫਿਰ ਗਏ ਕਿੱਥੇ ਆ।
ਨਹੀਂ ਪਤਾ ਨਹੀਂ ਜੀ, ਜੇ ਪਤਾ ਹੁੰਦਾ ਤਾਂ ਅਸੀਂ ਪੇਸ਼ ਤਾਂ ਕਰਾ ਹੀ ਦਿੰਦੇ। ਅਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਮੇਰਾ ਫੋਨ ਫੜ ਲਿਆ ਤਾਂ ਵੀ ਅਸੀਂ ਇਹਨਾਂ ਨੂੰ ਉਹ ਕਰਵਾਉਣੇ ਆ ਵੀ ਆਹ ਫੋਨ ਕਿਸ ਕਿਸ ਦੇ ਆਏ ਆ ਤੁਹਾਨੂੰ, ਕਿਹਨੂੰ ਤੁਸੀਂ ਕਰਦੇ ਹੋ।
ਜੀ। ਹੂੰ ਡਿਟੇਲ ਚੈੱਕ ਕਰਨੀ ਹੈ,
ਹਾਂਜੀ ਹਾਂਜੀ। ਅਤੇ ਉਹ ਕਾਫੀ ਦੇਰ ਕਰਨ ਤੋਂ ਬਾਅਦ ਮੈਨੂੰ ਕਹਿੰਦੇ ਵੀ ਬਾਹਰ ਬੈਠੋ। ਇਹਨਾਂ ਫੋਨ ਮੇਰਾ ਚੈੱਕ ਕਰਦੇ ਰਹੇ। ਫੋਨ ਚੈੱਕ ਕਰਨ ਤੋਂ ਬਾਅਦ ਮੈਨੂੰ ਇਹਨਾਂ ਨੇ ਬਾਹਰ ਬੁਲਾਇਆ। ਬਾਹਰ ਬੁਲਾ ਕੇ ਫਿਰ ਇੱਕ ਐਸ ਐਚ ਓ ਦੇ ਸਾਹਮਣੇ ਇਸ ਪਾਸੇ ਨਾਲ ਹੀ ਕਮਰਾ ਜਿੱਥੇ ਇੱਕ ਬੈਡ, ਹਾਂ, ਬੈੱਡ ਜਿਹਾ ਪਿਆ ਹੋਇਆ ਸੀਗਾ, ਮੰਜਾ, ਮਤਲਬ ਮੰਜਾ ਟਾਈਪ ਹੀ ਸੀਗਾ, ਅਤੇ ਉੱਧਰਲੇ ਪਾਸੇ ਲੈ ਗਏ।
ਵੇਟਿੰਗ ਰੂਮ ਟਾਈਪ। ਹੂੰ ਹੂੰ
ਉੱਥੇ ਅੰਗਰੇਜ਼ ਸਿੰਘ ਏ ਐਸ I ਹੈ, ਇੱਕ ਜਰਨੈਲ ਸਿੰਘ, ਸੁਖਦੀਪ ਸਿੰਘ ਅਤੇ ਹੈਪੀ, ਇਹਦਾ ਨਾਂ ਇੰਦਰਜੀਤ ਹੈ, ਸਰਾਵਾਂ ਤੋਂ ਹੈ।
ਹੂੰ ਹੂੰ
ਇਹ ਇਹਨਾਂ ਨੇ ਮੈਨੂੰ ਉੱਥੇ ਮਤਲਬ ਥੱਪੜ ਥੁੱਪੜ ਮਾਰੇ ਅਤੇ ਮੈਂ
ਤੁਹਾਡੇ ਕਿਉਂ ਮਾਰੇ?
ਵੀ ਸਾਨੂੰ ਮੁੰਡੇ ਦਾ ਦੱਸ ਕਿੱਥੇ ਹੈ, ਪੇਸ਼ ਕਰੋ ਉਹਨੂੰ।
ਹੂੰ ਹੂੰ
ਮੈਂ ਕਿਹਾ ਜੀ ਮੈਨੂੰ ਨਹੀਂ ਪਤਾ। ਫਿਰ ਕਹਿੰਦੇ ਵੀ ਤੇਰੇ ਘਰ ਦੀ ਦਾ ਨੰਬਰ ਦੇ। ਮੈਂ ਕਿਹਾ ਜੀ ਉਹਦੇ ਕੋਲ ਫੋਨ ਹੈ ਨਹੀਂ ਗਾ ਅਤੇ ਮੇਰੇ ਹੀ ਫੋਨ ਹੈ। ਅਤੇ ਉਹ ਕਈ ਵਾਰੀ ਕੀ ਹੁੰਦਾ ਵੀ ਉਹ ਉਹਨੂੰ ਨਵਾਂ ਫੋਨ ਮੇਰੇ ਸਾਲੇ ਨੇ ਲੈ ਤਾ ਸੀਗਾ, ਦੂਸਰਾ ਨੰਬਰ, ਉਹਦਾ ਮੈਨੂੰ ਨੰਬਰ ਨਹੀਂ ਪਤਾ ਸੀਗਾ।
ਹੂੰ ਜੀ।
ਹਾਂਜੀ, ਅਤੇ ਮੈਂ ਕਿਹਾ ਵੀ ਉਹਨੂੰ ਨਹੀਂ ਪਤਾ ਮੈਨੂੰ। ਫਿਰ ਮੈਡਮ ਕਹਿੰਦੀ ਵੀ ਐਂ ਕਰੋ, ਇਹਦੀ ਘਰ ਵਾਲੀ ਨੂੰ ਲਿਆਓ ਚੱਕ ਕੇ। ਉਹ ਉੱਥੋਂ ਲਿਆਏ, ਕਹਿੰਦੇ ਵੀ ਐਸ ਐਚ ਓ ਮੈਡਮ ਨੇ ਬੁਲਾਇਆ ਤੁਹਾਨੂੰ। ਜਦੋਂ ਉਹ ਲਿਆਏ ਤਾਂ ਐਸ ਐਚ ਓ ਜਿਹੜੀ ਉੱਥੇ ਮਤਲਬ ਕਿ ਥਾਣੇ ਲੈ ਕੇ ਨਹੀਂ ਆਏ, ਮੈਨੂੰ ਡੀ ਐਸ ਪੀ ਦਫ਼ਤਰ ਲਾਹ ਤਾ, ਮੈਡਮ ਨੂੰ ਕਿਤੇ ਅਣਦੱਸੀ ਥਾਂ 'ਤੇ ਲੈ ਗਏ।
ਹੂੰ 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 ਹੂੰ
ਉੱਥੇ ਵੀ ਜਾ ਕੇ ਉਹਦੀ ਇਹਨਾਂ ਨੇ ਕੁੱਟਮਾਰ ਕੀਤੀ।
ਉਦੋਂ ਕੋਈ ਲੇਡੀ ਸਟਾਫ ਸੀਗਾ ਨਾਲ?
ਲੇਡੀਜ਼ ਨਹੀਂ ਸੀਗਾ ਜੀ।
ਹੂੰ ਹੂੰ ਕੋਈ ਉਹਦੇ ਵਿਟਨੈਸ ਹੈਗਾ ਕਿ ਆ ਲੈ ਕੇ ਗਏ ਆ ਜਾਂ ਕੁਛ ਹੋਰ ਹੈ?
ਵਿਟਨੈਸ ਤਾਂ ਐਵੇਂ ਹੈ ਜੀ, ਜਿੱਥੇ ਮੈਂ ਰਹਿੰਦਾ ਉਹ ਦੇ ਸਕਦੇ ਵੀ ਇਹ ਲੈ ਕੇ ਆਏ ਆ ਥਾਣੇ ਵਾਲੇ।
ਹੂੰ ਅਬੋਹਰ ਤੋਂ ਲੈ ਕੇ ਆਏ ਸੀ?
ਹਾਂਜੀ ਹਾਂਜੀ, ਅਬੋਹਰ ਤੋਂ ਲੈ।
ਤੁਸੀਂ ਅਬੋਹਰ ਰਹਿੰਦੇ ਹੋ ਤੇ ਪੁਲਿਸ ਮਲੋਟ ਦੀ ਗਈ ਸੀ ਜੀ।
ਹਾਂਜੀ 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 ਹਾਂਜੀ।
ਅੱਗੇ ਕੀ ਹੋਇਆ ਜੀ ਫਿਰ?
ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹਦੀ ਕੁੱਟਮਾਰ ਕਰ ਸ਼ਾਮ ਤਾਈਂ ਫਿਰ ਮੈਨੂੰ ਕਹਿੰਦੇ ਵੀ ਤੈਨੂੰ ਤੇਰੇ ਚੱਡੇ ਪਾੜ ਦਿਆਂਗੇ ਤੈਨੂੰ। ਅਤੇ ਇਹ ਅੰਗਰੇਜ਼ ਸਿੰਘ ਹੈ ਏ ਐਸ ਆਈ ਜਿਹੜਾ, ਅਤੇ ਉਹਨਾਂ ਨੇ ਜੀ ਇਹਦੇ ਵਿੱਚ ਮਤਲਬ ਕਿ ਇੱਕ ਪਰਚੀ ਲਿਖ ਕੇ ਵੀ ਅਸੀਂ ਦੋ ਦਿਨਾਂ ਵਿੱਚ ਪੇਸ਼ ਕਰਵਾ ਦਿਆਂਗੇ।
ਕੌਣ ਕਹਿੰਦੇ ਇਹ? ਹੂੰ ਹੂੰ ਹੂੰ
ਅਤੇ ਮੈਂ ਕਿਹਾ ਵੀ ਇਸ ਤੋਂ ਪਹਿਲਾਂ ਕਿ ਅਰੈਸਟ ਕਰਕੇ ਅਤੇ ਮੈਨੂੰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਨ, ਉੱਥੇ ਉਹ ਸਾਈਨ ਕਰਵਾ ਕੇ ਮੇਰੇ ਇਹਨਾਂ ਨੇ ਦੋ ਬੰਦੇ ਪਤਾ ਨਹੀਂ ਇਹਨਾਂ ਦੇ ਸ਼ਾਇਦ ਹੋਣਗੇ, ਉਹ ਗਵਾਹ ਬਣਾ ਕੇ ਅਤੇ ਉਹ ਸਾਈਨ ਕਰਵਾ ਕੇ।
ਉਹ ਤੁਹਾਡੇ ਤੋਂ ਲਿਖਾ ਲਿਆ ਕਿ ਦੋ ਦਿਨਾਂ ਦੇ ਵਿੱਚ ਅਸੀਂ ਪੇਸ਼ ਕਰਾ ਦਿਆਂਗੇ ਬੱਚਿਆਂ ਨੂੰ।
ਹਾਂਜੀ ਹਾਂਜੀ, ਉਹਦੇ ਇਹਨਾਂ ਨੇ ਆਪ ਹੀ ਲਿਖਿਆ ਸੀ ਜੋ ਵੀ ਕੁਛ ਲਿਖਿਆ ਸੀ।
ਆਹੋ, ਚਲੋ ਲਿਖਣਾ ਤਾਂ ਆਪ ਹੀ ਹੁੰਦਾ, ਸਾਈਨ ਹੀ ਕਰਨੇ ਹੁੰਦੇ ਅੱਗੇ ਤਾਂ ਆਪਾਂ।
ਹਾਂਜੀ ਹਾਂਜੀ ਹਾਂਜੀ।
ਫੇਰ ਗਾਂਹ ਹੁਣ ਕੀ ਹੋਇਆ ਜੀ?
ਹੁਣ ਤਾਂ ਇਹ ਹੈ ਜੀ, ਅਸੀਂ ਮਤਲਬ ਕਿ ਪਾਸੇ ਹਾਂ ਅਤੇ ਅਸੀਂ ਜਥੇਬੰਦੀਆਂ ਨੂੰ ਅਤੇ ਹੋਰ ਆਪਦੇ ਐਸ ਸੀ ਕਮਿਸ਼ਨ ਨੂੰ ਅਤੇ ਭਗਵੰਤ ਮਾਨ ਨੂੰ ਅਪਰੋਚ ਕੀਤਾ ਤਾਂ ਕਿ ਸਾਨੂੰ ਨਿਆਂ ਮਿਲ ਸਕੇ।
ਜਿਹੜੇ ਪੁਲਿਸ ਦੇ ਸੀਨੀਅਰਸ ਨੇ ਉਹਨਾਂ ਨੂੰ ਨਹੀਂ ਤੁਸੀਂ ਕੰਪਲੇਂਟ ਕੀਤੀ ਕਿ you are a gazetted officer?
ਹਾਂਜੀ ਹਾਂਜੀ, ਮੈਂ ਐਸ ਐਸ ਪੀ ਨੂੰ ਵੀ ਕੰਪਲੇਂਟ ਕੀਤੀ ਹੋਈ ਹੈ।
ਹੂੰ ਹੂੰ ਉਹਦੀ ਕੋਈ ਆਊਟਪੁੱਟ ਹੁਣ ਤੱਕ?
ਨਹੀਂ, ਹਜੇ ਤੱਕ ਸਾਨੂੰ
ਇਹ ਇਹ ਕਦੋਂ ਕੁ ਕੰਪਲੇਂਟਸ ਕੀਤੀਆਂ ਜੀ ਤੁਸੀਂ?
ਇਹ ਮੇਲ ਤਾਂ ਚਾਰ ਕੁ ਦਿਨ ਹੋ ਗਏ ਅਤੇ ਦੋ ਦੋ ਕੁ ਦਿਨ ਹੋ ਗਏ ਆਪਾਂ ਇਹਨਾਂ ਨੂੰ ਰਜਿਸਟਰੀਆਂ ਵੀ ਕਰਵਾਈਆਂ ਹੋਈਆਂ।
ਹੂੰ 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 ਤੁਹਾਡੇ ਐਸ ਐਸ ਥੋੜ੍ਹਾ ਮੁਕਤਸਰ ਹੈ,
ਨਹੀਂ ਜੀ, ਮੁਕਤਸਰ ਸਾਹਿਬ ਦੇ।
ਉਹਨਾਂ ਨੂੰ ਮਿਲੇ ਨਹੀਂ ਤੁਸੀਂ?
ਨਹੀਂ, ਮਿਲੇ ਨਹੀਂ, ਪਰ ਉਹ ਮੇਲ ਅਤੇ ਆਪਣੇ ਲੈਟਰਸ ਪਾ ਦਿੱਤੇ।
ਹੂੰ ਹੂੰ ਹੁਣ ਬੱਚਿਆਂ ਦੇ ਖਿਲਾਫ ਜਿਹੜਾ ਮਾਮਲਾ ਹੈ ਜਾਂ ਲੜਾਈ ਹੈ, ਉਹ ਉਹ ਕਿੱਥੇ ਖੜ੍ਹੀ ਹੈ? ਉਹਦੇ 'ਤੇ ਕੋਈ ਸਮਝੌਤਾ ਹੋਇਆ ਜਾਂ
ਨਹੀਂ ਜੀ, ਅਜੇ ਕੋਈ ਸਮਝੌਤਾ ਨਹੀਂ ਹੋਇਆ।
ਤੁਹਾਡਾ ਬੱਚਿਆਂ ਦਾ ਵੀ ਤਾਲਮੇਲ ਨਹੀਂ?
ਨਹੀਂ ਜੀ,
ਬੱਚੇ ਕਿੱਥੇ ਨੇ ਫਿਰ ਜੀ?
ਪਤਾ ਨਹੀਂ ਜੀ, ਉਹਨਾਂ ਚਾਰ ਪੰਜ ਬੱਚੇ ਸੀਗੇ, ਇੱਧਰ ਉੱਧਰ ਕਿਧਰੇ ਫਰਾਰ ਹੋਏ ਆ।
ਮੈਨੂੰ ਇੱਥੇ ਜੇ ਥੋੜ੍ਹਾ ਜਿਹਾ ਸ਼ੱਕ ਲੱਗਦਾ ਹੈ ਕਿ ਜਿਵੇਂ ਹੁਣ ਤੁਹਾਡੇ ਬੱਚੇ ਹੈ, ਕਿਸੇ ਨਾ ਕਿਸੇ ਨਾਲ ਤਾਂ ਕੋਈ ਨਾ ਕੋਈ ਤਾਂ ਸੰਪਰਕ ਹੋਊਗਾ। ਚਲੋ ਪੁਲਿਸ ਨੇ ਮਾੜੀ ਕੀਤੀ ਆਪਾਂ ਮੰਨਦੇ ਹਾਂ, ਕੁੱਟਮਾਰ ਕੀਤੀ ਕਿ ਸ਼ਾਇਦ ਕਿਤੇ ਨਾ ਕਿਤੇ ਸੰਪਰਕ 'ਚ ਤਾਂ ਹੋਣਗੇ ਤੁਹਾਡੇ।
ਹਾਂਜੀ।
ਚਲੋ ਨਹੀਂ ਦੱਸਣਾ ਚਾਹੁੰਦੇ, ਉਹ ਵੱਖਰੀ ਗੱਲ ਹੈ।
ਨਹੀਂ, ਹੈ ਨਹੀਂ ਜੀ।
ਹੁਣ ਤੁਹਾਡੀ ਕੀ ਡਿਮਾਂਡ ਹੈ ਜੀ?
ਡਿਮਾਂਡ ਇਹ ਹੈ ਜੀ, ਮਤਲਬ ਕਿ ਜਿਹੜੇ ਐਫ ਆਈ ਆਰ ਪਹਿਲਾਂ ਹੋਣੀ ਚਾਹੀਦੀ ਸੀ ਸਾਡੇ ਬੱਚੇ ਨੂੰ ਕੁੱਟਣ ਦੀ, ਉਹਨੂੰ ਜਾਤੀ ਸੂਚਕ ਸ਼ਬਦ ਬੋਲਣ ਦੀ, ਉਹ ਵੀ ਹੋਣੀ ਚਾਹੀਦੀ ਹੈ।
ਹੂੰ
ਅਤੇ ਮੈਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਗਿਆ, ਮੈਨੂੰ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਇਹਦੀ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਅਤੇ ਜਿਹੜੇ ਪੁਲਿਸ ਦੇ ਦੋਸ਼ੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਹਾਂਜੀ, ਏਐਸਆਈ ਸਾਹਿਬ ਬੋਲ ਰਹੇ ਹੋ?
ਹਾਂਜੀ ਹਾਂਜੀ।
ਵੀਰ ਜੀ, ਮੈਂ ਪੱਤਰਕਾਰ ਬੋਲ ਰਿਹਾ Sukhnaib Singh Sidhu ਬਠਿੰਡੇ ਤੋਂ।
ਹਾਂਜੀ ਹਾਂਜੀ।
ਇੱਕ ਨਾ ਤੁਹਾਡੇ ਬਾਰੇ ਸਾਨੂੰ ਕੁਛ ਕੰਪਲੇਂਟ ਦੇ ਕੇ ਗਏ ਨੇ ਬੰਦੇ, ਪਰਮੀਤ ਸਿੰਘ ਸਨ of Shinderpal, ਇੱਕ ਮਾਮਲਾ ਸੀ।
ਹਾਂ ਹਾਂਜੀ ਹਾਂਜੀ।
ਉਹ ਕਹਿੰਦੇ ਆ ਕਿ ਅਸੀਂ ਕੰਪਲੇਂਟ ਕੀਤੀ ਸੀ ਕਿ ਸਾਡੇ ਮੁੰਡੇ ਦੀ ਕੁੱਟਮਾਰ ਹੋਈ ਸੀ, ਉਹ ਐਕਸ਼ਨ ਤਾਂ ਲਿਆ ਨਹੀਂ ਗਿਆ, ਪਰ ਜਦੋਂ ਮੁੰਡੇ ਨੇ ਕਿਸੇ ਹੋਰ ਦੇ ਨਾਲ ਲੜਾਈ ਕਰ ਲਈ, ਉਸ ਤੋਂ ਬਾਅਦ ਉਹ ਮੈਨੇਜਰ ਨੇ ਬੈਂਕ ਦੇ ਵਿੱਚ ਸ਼ਿੰਦਰਪਾਲ ਸਿੰਘ, ਉਹ ਕਹਿੰਦੇ ਵੀ ਮੇਰੀ ਕੁੱਟਮਾਰ ਕੀਤੀ ਹੈ ਥਾਣੇਦਾਰ ਸਾਹਿਬ ਨੇ।
ਇਹਦੀ ਕੁੱਟਮਾਰ ਨਹੀਂ ਜੀ ਕੀਤੀ।
ਜੀ।
ਇਹਦੇ ਮੁੰਡੇ ਤੇ ਸਕੂਲ ਮੁੰਡਾ ਪੜ੍ਹਦਾ ਸਕੂਲ 'ਚ, ਉਹ ਵੀ ਪੜ੍ਹਦੇ, ਆਪਸ ਵਿੱਚ ਲੜੇ ਆ।
ਜੀ।
ਇਹਨਾਂ ਆਪਸ ਵਿੱਚ ਹੀ ਰਾਜੀਨਾਮਾ ਕਰਦੇ ਆ ਪੁਲਿਸ ਤੋਂ ਬਾਹਰ ਹੀ।
ਜੀ। ਹੂੰ ਹੂੰ।
ਫਿਰ ਇਹਦੇ ਮੁੰਡੇ ਨੇ ਹੋਰ ਕਿਸੇ ਨਾਲ ਮੁੰਡੇ ਨਾਲ ਰਲ ਕੇ ਇੱਕ ਗੁਰੂ ਸਰ ਦਾ ਮੁੰਡਾ, ਉਹਦੀਆਂ ਦੋਵੇਂ ਬਾਹਾਂ ਵੱਢਤੀਆਂ।
ਜੀ। ਜੀ।
ਉਹਦੇ ਜਿਹਨੂੰ ਬੁਲਾਇਆ ਸੀ ਵੀ ਆਪਦੇ ਮੁੰਡੇ ਨੂੰ ਪੇਸ਼ ਕਰ।
ਮਤਲਬ ਜਿਹੜਾ
ਐਸਐਚਓ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਨੇ।
ਜੀ ਜੀ ਜਿਹੜੀ ਜਿਹੜੀ ਗੱਲ ਇਹ ਮੇਰੇ ਕੋਲ ਕਹਿ ਕੇ ਗਏ ਨੇ, ਅੱਜ ਆ ਕੇ ਕੰਪਲੇਂਟ ਵੀ ਦਿੱਤੀ ਹੈ, ਕਹਿੰਦੇ ਅਸੀਂ ਕਈ ਥਾਵਾਂ ਤੇ, ਤੇ ਉਹਦੇ 'ਚ ਇਹਨਾਂ ਨੇ ਕਿਹਾ ਕਿ ਤੁਸੀਂ ਦੋ ਬੰਦੇ ਹੋਰ ਸੀ ਨਾਲ ਵੀ ਸਾਈਡ ਦੇ ਉੱਤੇ ਇੱਕ ਕਮਰੇ 'ਚ ਲਿਜਾ ਕੇ ਇਹਨਾਂ ਦੇ ਥੱਪੜ ਮਾਰੇ ਨੇ, ਮੋਬਾਈਲ ਫੋਨ ਖੋਹੇ ਆ।
ਨਹੀਂ, ਥੱਪੜ ਹੀ ਕਾਹਨੂੰ ਮਾਰਾਂਗੇ ਇਹਨਾਂ ਨੂੰ?
ਜੀ।
ਇਹ ਦੋ ਦਿਨ ਦਾ ਸਾਡੇ ਤੋਂ ਟਾਈਮ ਲੈ ਕੇ ਗਿਆ, ਮੋਹਤਵਾਰ ਬੰਦੇ ਨਾਲ ਸੀ, ਉਹ ਜ਼ਿੰਮੇਵਾਰੀ ਤੇ ਸਾਡੇ ਤੋਂ ਲੈ ਕੇ ਗਏ।
ਜੀ।